ਅਤੇ ਅਕਾਲ ਤਖ਼ਤ ਸਾਹਿਬ ਨੂੰ ਲਲਕਾਰਿਆ। 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਜਾਂਚ ਤੇਜ਼। ਸਿੱਟ ਨੇ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੂੰ ਭੇਜਿਆ ਸੰਮਨ। ਐਸਜੀਪੀਸੀ ਵੱਲੋਂ ਸਹਿਯੋਗ ਨਾ ਦੇਣ ਕਾਰਨ ਕੀਤਾ ਗਿਆ ਤਲਬ। ਮਨਰੇਗਾ ਨੂੰ ਲੈ ਕੇ ਸੀਐਮ ਸੈਣੀ ਦਾ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ। ਜੀ ਰਾਮ ਜੀ ਨੂੰ ਲੈ ਕੇ ਪੰਜਾਬ ਵਿਧਾਨ ਸਭਾ 'ਚ ਸਿਆਸਤ ਤੋਂ ਪ੍ਰੇਰਿਤ ਲਿਆਂਦਾ ਗਿਆ ਮਤਾ। ਇਲਜ਼ਾਮ ਲਾਉਣਾ ਤੇ ਭੱਜ ਜਾਣਾ ਕਾਂਗਰਸ ਦੀ ਆਦਤ। ਤਰਨਤਾਰਨ 'ਚ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ, ਗੋਲੀ ਲੱਗਣ ਨਾਲ ਦੋ ਬਦਮਾਸ਼ ਜ਼ਖਮੀ। ਫਿਰੌਤੀ ਗੈਂਗ ਦੇ ਮੈਂਬਰ ਨੇ ਦੋਵੇਂ ਮੁਲਜ਼ਮ। ਅੰਮ੍ਰਿਤਸਰ ਸਰਪੰਚ ਕਤਲ ਮਾਮਲੇ 'ਚ CM ਮਾਨ ਸਖਤ। ਡੀਜੀਪੀ ਗੌਰਵ ਯਾਦਵ ਤੋਂ ਲਈ ਮਾਮਲੇ ਦੀ ਅਪਡੇਟ। ਮੁਲਜ਼ਮਾਂ ਦੀ ਜਲਦ ਪਹਿਚਾਣ ਤੇ ਗ੍ਰਿਫਤਾਰੀ ਦੇ ਦਿੱਤੇ ਹੁਕਮ। ਤਰਨਤਾਰਨ 'ਚ ਮ੍ਰਿਤਕ ਸਰਪੰਚ ਜਰਮਲ ਸਿੰਘ ਦੇ ਘਰ ਗਏ ਕੈਬਨਿਟ ਮੰਤਰੀ ਅਮਨ ਅਰੋੜਾ, ਪਰਿਵਾਰ ਨਾਲ ਵੰਡਾਇਆ ਦੁੱਖ, ਕਿਹਾ ਬਖਸ਼ੇ ਨਹੀਂ ਜਾਣਗੇ ਮੁਲਜ਼ਮ, ਪਰਿਵਾਰ ਨੂੰ ਜਲਦ ਮਿਲੇਗਾ ਇਨਸਾਫ। ਵਿਰੋਧੀ ਦਲਾਂ ਨੇ ਸਰਪੰਚ ਮਰਡਰ ਮਾਮਲੇ ਨੂੰ ਲੈ ਕੇ ਘੇਰੀ ਸਰਕਾਰ। ਵੜਿੰਗ ਬੋਲੇ, ਪੰਜਾਬ 'ਚ ਪੁਲਿਸ ਨਾਂ ਦੀ ਨਹੀਂ ਕੋਈ ਚੀਜ਼। ਹਰਸਿਮਰਤ ਬਾਦਲ ਨੇ ਕਿਹਾ, ਰੋਜ਼ਾਨਾ ਵਾਪਰ ਰਹੀਆਂ ਕਤਲ ਦੀਆਂ ਵਾਰਦਾਤਾਂ। ਤਾਂ ਚੁੱਗ ਬੋਲੇ, ਹੁਣ ਤਾਂ ਮੂੰਹ ਵੀ ਨਹੀਂ ਢੱਕਦੇ ਅਪਰਾਧੀ। ਅੰਮ੍ਰਿਤਸਰ 'ਚ ਸਰਪੰਚ ਕਤਲਕਾਂਡ 'ਚ 8 ਪੁਲਿਸ ਟੀਮਾਂ ਦਾ ਗਠਨ। ਮੁਲਜ਼ਮਾਂ ਦੀ ਭਾਲ ਲਈ ਪੰਜਾਬ, ਹਰਿਆਣਾ ਤੇ ਰਾਜਸਥਾਨ 'ਚ ਛਾਪੇਮਾਰੀ। ਸੂਤਰਾਂ ਮੁਤਾਬਕ ਮੁਲਜ਼ਮਾਂ ਦੀ ਬਾਈਕ ਦਾ ਨੰਬਰ ਹੈ ਫੇਕ। ਹੁਸ਼ਿਆਰਪੁਰ ਦੇ ਪਿੰਡ ਬੱਸੀ ਉਮਰ ਖਾਨ ਦੇ ਸਰਪੰਚ ਤੇ ਹਮਲਾ, ਪਿੰਡ ਦੇ ਹੀ ਕੁਝ ਲੋਕਾਂ ਨੇ ਕੀਤਾ ਅਟੈਕ। ਸਰਪੰਚ ਅਮਨਦੀਪ ਗੰਭੀਰ ਜ਼ਖਮੀ। 40 ਦਿਨਾਂ ਦੀ ਪੈਰੋਲ ਤੇ ਸੁਨਾਰੀਆ ਜੇਲ੍ਹ ਤੋਂ ਬਾਹਰ ਆਇਆ ਰਾਮ ਰਹੀਮ। ਭਾਰੀ ਸੁਰੱਖਿਆ ਹੇਠ ਰੋਹਤਕ ਤੋਂ ਸਿਰਸਾ ਲਈ ਰਵਾਨਾ। ਪੈਰੋਲ ਦੌਰਾਨ ਡੇਰਾ ਸਿਰਸਾ 'ਚ ਰਹੇਗਾ ਰਾਮ ਰਹੀਮ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਬੇਹੱਦ ਅਹਿਮ ਖਬਰ ਦੇ ਨਾਲ। sri akal takhat sahib ਦੇ ਕਾਰਜਕਾਰੀ jathedar kuldeep singh gargaj ਦੇ ਵੱਲੋਂ CM bhagwant mann ਨੂੰ ਤਲਬ ਕਰ ਲਿਆ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ, sri akal takhat sahib ਸਕੱਤਰੇਤ ਤੇ ਤਲਬ ਕੀਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। CM ਮਾਨ ਨੂੰ 15 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦੇ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਗੋਲਕ ਵਾਲੇ ਬਿਆਨ ਤੇ CM ਮਾਨ ਨੂੰ sri akal takhat sahib ਦੇ ਵੱਲੋਂ ਤਲਬ ਕੀਤਾ ਗਿਆ ਹੈ। sri akal takhat sahib ਸਕੱਤਰੇਤ ਤੇ CM ਮਾਨ ਨੂੰ ਤਲਬ ਕੀਤਾ ਗਿਆ। ਜਥੇਦਾਰ ਨੇ ਕਿਹਾ ਕਿ ਸੀਐਮ ਵਾਰ-ਵਾਰ ਗੋਲਕ ਅਤੇ ਅਕਾਲ ਤਖਤ ਸਾਹਿਬ ਨੂੰ ਲਲਕਾਰ ਰਹੇ ਨੇ। jathedar gargaj ਨੇ ਕਿਹਾ ਕਿ ਸੀਐਮ ਨੇ ਦਸਵੰਧ ਦੇ ਸਿਧਾਂਤ ਅਤੇ ਗੁਰੂ ਕੀ ਗੋਲਕ ਬਾਰੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਨੇ। ਮੁੱਖ ਮੰਤਰੀ ਨੂੰ ਇਸ ਸੰਬੰਧੀ ਸਪਸ਼ਟੀਕਰਨ ਦੇਣਾ ਪਵੇਗਾ। jathedar kuldeep singh gargaj ਦੇ ਵੱਲੋਂ ਇਹ ਕਿਹਾ ਗਿਆ ਹੈ ਕਿ CM mann ਦੇ ਵੱਲੋਂ ਪਿਛਲੇ ਦਿਨੀ ਆਪਣੇ ਭਾਸ਼ਣਾਂ ਦੇ ਵਿੱਚ ਕਈ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਗਈਆਂ। ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦਾ ਵੀ ਬਿਆਨ ਸਾਹਮਣੇ ਆ ਗਿਆ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਹੈ ਕਿ CM mann sri akal takhat sahib ਅੱਗੇ ਪੇਸ਼ ਜ਼ਰੂਰ ਹੋਣਗੇ। ਹਰ ਸਵਾਲ ਦਾ ਜਵਾਬ CM mann ਦੇ ਵੱਲੋਂ ਦਿੱਤਾ ਜਾਵੇਗਾ। ਜਥੇਦਾਰ ਵੱਲੋਂ ਚੁੱਕੇ ਸਾਰੇ ਸਵਾਲਾਂ ਦਾ ਜਵਾਬ CM mann ਦੇਣਗੇ। ਇਸ ਦੇ ਨਾਲ ਹੀ CM mann ਨੇ ਕਿਹਾ ਸੀ ਕਿ ਪਤਿਤ ਸਿੱਖਾਂ ਤੋਂ ਗੋਲਕ 'ਚ ਪੈਸੇ ਵੀ ਨਾ ਪਵਾਓ, ਜਿਸ ਤੇ ਇਤਰਾਜ਼ ਜਤਾਇਆ ਗਿਆ। ਜਸਵੀਰ ਜੱਸੀ ਵਾਲੇ ਮਾਮਲੇ ਤੇ ਵੀ CM mann ਨੇ ਕਿਹਾ ਸੀ ਕਿ ਜੇ ਸਹਿਜਧਾਰੀ ਕੀਰਤਨ ਨਹੀਂ ਕਰ ਸਕਦੇ ਤਾਂ ਉਹਨਾਂ ਤੋਂ ਗੋਲਕਾਂ 'ਚ ਪੈਸੇ ਵੀ ਨਾ ਪਵਾਓ, ਫਿਰ ਤਾਂ ਪਤਿਤ ਦੇ ਮੱਥਾ ਟੇਕਣ ਤੇ ਵੀ ਪਾਬੰਦੀ ਲਾ ਦਿਓ। ਇਹ ਇਤਰਾਜ਼ਯੋਗ ਟਿੱਪਣੀ ਇਸ ਨੂੰ ਮੰਨਿਆ ਗਿਆ sri akal takhat sahib ਦੇ ਵੱਲੋਂ। ਇਸ ਤੋਂ ਬਿਨਾਂ ਇਹ ਵੀ ਪੁੱਛਿਆ ਗਿਆ ਸੀ CM mann ਦੇ ਵੱਲੋਂ ਕਿ ਇਹ ਮਰਿਆਦਾ ਕਿੱਥੋਂ ਲਿਆ ਰਹੇ ਨੇ, ਮੈਨੂੰ ਸਮਝ ਨਹੀਂ ਆਉਂਦੀ। ਤਾਂ ਹੁਣ sri akal takhat sahib ਦੇ ਜਥੇਦਾਰ ਦੇ ਵੱਲੋਂ CM mann ਨੂੰ ਤਲਬ ਕੀਤਾ ਗਿਆ। 15 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਸਕੱਤਰੇਤ ਦੇ ਵਿੱਚ ਦਿੱਤੇ ਗਏ ਨੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ 15 ਜਨਵਰੀ ਨੂੰ CM mann ਜ਼ਰੂਰ ਪੇਸ਼ ਹੋਣਗੇ।
ਪਿਛਲੇ ਸਮੇਂ ਚੱਲ ਰਹੇ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ। ਜਾਣਬੁੱਝ ਕੇ sri akal takhat sahib ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ sri akal takhat sahib ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ sri akal takhat sahib ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ 2 ਮਾਘ ਨਾਨਕਸ਼ਾਹੀ ਸੰਮਤ 557 ਮੁਤਾਬਕ 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕੱਤਰੇਤ sri akal takhat sahib ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ। ਪਿਛਲੇ ਸਮੇਂ ਚੱਲ ਰਹੇ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ
ਦੇਖੋ, ਅਸੀਂ ਅਕਾਲ ਤਖਤ ਸਾਹਿਬ ਦੀ ਇੱਜ਼ਤ ਕਰਦੇ ਹਾਂ, ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਜਥੇਦਾਰ ਸਾਹਿਬ ਨੇ ਜੋ ਵੀ ਇਹ ਆਦੇਸ਼ ਦਿੱਤਾ, ਹੁਕਮ ਦਿੱਤਾ, ਉਹਨੂੰ ਜਿਹੜਾ ਜੀ ਉਹ ਮੰਨਦਿਆਂ ਹੋਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹ ਪੇਸ਼ ਹੋਣਗੇ ਜਿਹੜੀ ਉਹਨਾਂ ਨੇ ਤਰੀਕ ਦਿੱਤੀ ਆ ਉਸ ਦਿਨ sri akal takhat sahib ਤੇ, ਔਰ ਪੇਸ਼ ਹੋ ਕੇ ਜਿਹੜੇ ਸਵਾਲ ਜਥੇਦਾਰ ਸਾਹਿਬ ਨੇ ਕੀਤੇ ਨੇ ਉਹਨਾਂ ਸਵਾਲਾਂ ਦੇ ਜਵਾਬ ਦੇਣਗੇ, ਕਿਉਂਕਿ ਅਸੀਂ ਉਹਨਾਂ ਲੋਕਾਂ ਵਿੱਚੋਂ ਨਹੀਂ ਜਿਹੜੇ sri akal takhat sahib ਨੂੰ ਆਪਣੇ ਮੁਫਾਦਾਂ ਦੇ ਵਾਸਤੇ ਜਾਂ ਆਪਣੀ ਰਾਜਨੀਤੀ ਦੇ ਵਾਸਤੇ ਵਰਤਦੇ ਆ।
ਜੀ,
ਅਸੀਂ ਬਿਲਕੁਲ ਵੀ ਉਹਨਾਂ ਲੋਕਾਂ ਵਿੱਚੋਂ ਨਹੀਂ ਹੈਗੇ ਜਿਨ੍ਹਾਂ ਨੇ ਜੋ ਕੁਝ ਕੀਤਾ, ਚਲੋ ਉਹ ਆਪਣੀ ਜਗ੍ਹਾ ਦੇ ਉੱਤੇ ਆ, ਪਰ ਜੋ ਸਵਾਲ ਜਥੇਦਾਰ ਸਾਹਿਬ ਨੇ ਮਾਨ ਸਾਹਿਬ ਦੇ ਉੱਤੇ ਉਠਾਏ ਨੇ, ਮੁੱਖ ਮੰਤਰੀ ਸਾਹਿਬ ਦੇ ਉੱਤੇ ਉਠਾਏ ਨੇ, ਉਹ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਉਹਨਾਂ ਸਵਾਲਾਂ ਦੇ ਜਵਾਬ ਵਿਸਥਾਰ ਸਹਿਤ ਦੇਣ ਦੇ ਵਾਸਤੇ ਤਿਆਰ ਨੇ ਤੇ ਉਹ ਉੱਥੇ ਜਾਣਗੇ। ਮੈਂ ਇਹ ਤੁਹਾਡੇ ਚੈਨਲ ਦੇ ਰਾਹੀਂ ਇਹ ਕਨਫਰਮ ਕਰ ਰਿਹਾ।
sri akal takhat sahib ਦੇ ਅੱਗੇ ਸਾਡਾ ਸਿਰ ਝੁਕਦਾ, ਸਾਡੇ ਵਾਸਤੇ ਉਹ ਸਾਡੀ ਬਹੁਤ ਹੀ ਉੱਚੀ ਜਗ੍ਹਾ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ ਆ, ਅਗਵਾਈ ਕਰਦੇ ਆ, ਉਹਨਾਂ ਨੇ ਜੇ ਮੁੱਖ ਮੰਤਰੀ ਸਾਹਿਬ ਨੂੰ ਸੱਦਿਆ ਜਾਂ ਤਲਬ ਕੀਤਾ ਤੇ ਮੁੱਖ ਮੰਤਰੀ ਸਾਹਿਬ 15 ਤਰੀਕ ਨੂੰ ਜੋ ਵੀ ਜਥੇਦਾਰ ਸਾਹਿਬ ਨੇ ਟਾਈਮ ਦਿੱਤਾ ਹੋਊਗਾ ਉਹ ਪੱਕਾ ਪੇਸ਼ ਹੋਣਗੇ, ਕੋਈ ਗੱਲ ਨਹੀਂ। ਔਰ ਜਿਹੜੀਆਂ ਚੀਜ਼ਾਂ ਦਾ ਕੋਈ ਸਪਸ਼ਟੀਕਰਨ ਜਿਹੜਾ ਕੋਈ ਚੀਜ਼ਾਂ ਦਾ ਜਥੇਦਾਰ ਸਾਹਿਬ CM ਸਾਹਿਬ ਕੋਲ ਲੈਣਾ ਚਾਹੁੰਦੇ ਹੋਣਗੇ ਉਹ ਦੇਣਗੇ, ਕੋਈ ਦਿੱਕਤ।
ਦੇਖੋ, ਜਿੱਥੇ ਤੱਕ sri akal takhat sahib ਦੀ ਗੱਲ ਹੈ ਔਰ ਮੁੱਖ ਮੰਤਰੀ ਸਾਹਿਬ ਦੀ, ਇਹ ਪਹਿਲੀ ਵਾਰ ਨਹੀਂ ਹੋਇਆ। ਕਈ ਮੁੱਖ ਮੰਤਰੀਆਂ ਨੂੰ ਉਹਨਾਂ ਦੇ ਅਹੁਦੇ ਤੇ ਬੈਠੇ ਹੋਏ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ, ਕਿਉਂਕਿ ਅਕਾਲ ਤਖਤ ਸਾਹਿਬ ਦੇ ਵਾਸਤੇ ਸਾਰਿਆਂ ਵਾਸਤੇ ਸਰਵੋੱਚ ਸੰਸਥਾ ਹੈ ਔਰ ਹਰ ਸਿੱਖ ਨੂੰ ਉਹਦੇ ਮੰਨਣਾ ਚਾਹੀਦਾ। ਜੇ ਜਥੇਦਾਰ ਸਾਹਿਬ ਨੂੰ ਕੋਈ ਉਹਨਾਂ ਦੀ ਸ਼ਬਦਾਵਲੀ ਜਾਂ ਉਹਨਾਂ ਦੀ ਵਰਕਿੰਗ ਦੇ ਵਿੱਚ ਕੋਈ ਕਮੀ ਨਜ਼ਰ ਆਈ ਹੈ ਭਗਵੰਤ ਮਾਨ ਜੀ ਦੇ, ਤੇ ਉਹਨਾਂ ਨੂੰ ਉਹਨਾਂ ਨੇ ਬੁਲਾਇਆ ਔਰ ਆਪਣਾ ਸਪਸ਼ਟੀਕਰਨ ਦੇਣਗੇ। ਤੇ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੇ ਅੱਜ ਬਹੁਤ ਇੱਕ ਇਤਿਹਾਸਿਕ ਜਿਹੜਾ ਹੈ ਉਹ ਕਦਮ ਚੁੱਕਿਆ ਕਿ ਇਹ ਬਰਗਾੜੀ ਦੀ ਜਾਂਚ ਸਾਰੀ ਕੌਮ ਮੰਗ ਰਹੀ ਹੈ। ਉਸ ਵਕਤ ਸਾਡੀ ਪੰਥ ਦੀ ਸਰਕਾਰ ਰਹੀ ਹੈ, ਫੇਲ ਹੋਈ ਹੈ ਇਸ ਮਾਮਲੇ ਦੇ ਵਿੱਚ ਔਰ ਉਹਦਾ ਫੇਲੀਅਰ ਦਾ ਨਤੀਜਾ ਕਿ ਸਰਕਾਰਾਂ ਦੇ ਵਿੱਚ ਆਪਣੀ ਸੱਤਾ ਰੱਖਣ ਵਾਲੀ ਇਹ ਪਾਰਟੀ ਜਿਹੜੀ ਹੈ ਉਹ ਅੱਜ ਦੋ ਦੋ ਐਮਐਲਏ ਦੇ ਉੱਤੇ ਜਾ ਕੇ ਹੋਈ ਹੈ। ਇਸ ਕਰਕੇ ਪੰਥ ਦੇ ਵਿੱਚ ਬੜੀ ਨਿਰਾਸ਼ਾ ਹੈ ਔਰ ਜਥੇਦਾਰ ਸਾਹਿਬ ਨੇ ਅਗਰ ਅੱਜ ਇਹ ਫੈਸਲਾ ਲਿਆ ਤੇ ਮੈਂ ਸਮਝਦਾ ਕਿ ਮਾਨ ਸਾਹਿਬ ਨੂੰ ਵੀ ਓਨੀ ਫਰਾਖਦਿਲੀ ਦੇ ਨਾਲ ਇਸ ਬਰਗਾੜੀ ਦੇ ਜਿਹੜੇ ਜਿਹੜੇ ਕੇਸ ਬਾਰੇ ਜਥੇਦਾਰ ਸਾਹਿਬ ਪੁੱਛ ਰਹੇ ਉਹਦਾ ਖੁਲਾਸਾ ਕਰਨਾ ਚਾਹੀਦਾ, ਕਿਉਂਕਿ ਜਦ ਇਹ ਕੇਸ ਹੋਈ ਸੀ ਸਟੇਟ ਵਰਸਸ ਜਿਹੜੇ ਨੇ ਕੀ ਕਹਿੰਦੇ ਨੇ ਇਹ ਕੇਸ ਬਣੇ ਗਏ ਸੀ ਔਰ ਜਦ ਸਟੇਟ ਖੁਦ ਸਰਕਾਰ ਹੋਈ ਔਰ ਆਪਣੇ ਕੇਸਿਸ ਵਿਡਰਾਅ ਕਰ ਲਵੇ ਤੇ ਕੌਮ ਦੇ ਵਿੱਚ ਨਿਮੋਸ਼ੀ ਹੁੰਦੀ ਹੈ। ਉਸ ਵਕਤ ਦੀ ਅਕਾਲੀ ਸਰਕਾਰ ਨੇ ਜੋ ਇਹ ਕੰਮ ਕੀਤਾ ਸੀ, ਅਗਰ ਜਥੇਦਾਰ ਸਾਹਿਬ ਨੇ ਸਟੈਪ ਚੁੱਕਿਆ ਔਰ ਮੈਂ ਸਮਝਦਾ ਕਿ ਇਹਦੇ ਉੱਤੇ ਪੂਰੀ ਤਹਿਕੀਕਾਤ ਦੇ ਵਿੱਚ ਜਥੇਦਾਰ ਸਾਹਿਬ ਨੂੰ ਵੀ ਜਾਣਾ ਚਾਹੀਦਾ ਔਰ ਸਰਕਾਰ ਦੇ ਵਿੱਚ ਬੈਠੇ ਭਗਵੰਤ ਸਿੰਘ ਮਾਨ ਸੀ।
ਤਾਂ ਜਿੱਥੇ ਹੁਣ CM ਮਾਨ ਨੂੰ sri akal takhat sahib ਦੇ ਵੱਲੋਂ ਤਲਬ ਕੀਤਾ ਗਿਆ, ਉੱਥੇ ਅੱਜ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ ਵੱਲੋਂ ਵੀ sri ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਇਸ ਦੇ ਨਾਲ ਹੀ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਤੇ sri ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਤੇ ਡੀਐਸਜੀਐਮਸੀ ਪ੍ਰਧਾਨ ਕਾਲਕਾ ਨੇ ਆਪਣੇ ਪੀਏ ਦੇ ਹੱਥ ਆਪਣਾ ਸਪਸ਼ਟੀਕਰਨ ਭੇਜਿਆ ਹੈ ਅਤੇ ਸੌਂਦ ਦੇ ਵੱਲੋਂ ਕਿਹਾ ਗਿਆ ਹੈ ਕਿ ਜੇ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋਈ ਹੈ ਤਾਂ ਉਹ ਸਿਰ ਝੁਕਾ ਕੇ ਮੁਆਫੀ ਮੰਗਦੇ ਨੇ। ਤਿੰਨ ਤਸਵੀਰਾਂ ਨੇ ਜਿਨ੍ਹਾਂ ਨੂੰ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਕਿਹਾ ਗਿਆ ਸੀ। ਇੰਦਰਬੀਰ ਸਿੰਘ ਨਿੱਜਰ ਪੇਸ਼ ਹੋਏ ਨੇ। ਇਸ ਦੇ ਨਾਲ ਹੀ ਕਾਲਕਾ ਨੇ ਵੀ, ਡੀਐਸਜੀਐਮਸੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਆਪਣਾ ਸਪਸ਼ਟੀਕਰਨ ਭੇਜਿਆ ਹੈ ਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵੀ ਖੁਦ ਪੇਸ਼ ਹੋਏ ਨੇ ਤੇ ਮੁਆਫੀ ਮੰਗੀ ਹੈ। ਸੌਂਦ ਨੇ ਕਿਹਾ ਕਿ ਉਹ 100 ਵਾਰ ਸਿਰ ਝੁਕਾ ਕੇ ਮੁਆਫੀ ਮੰਗਦੇ ਨੇ ਜੇ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਤੋਂ ਗਲਤੀ ਹੋਈ ਹੈ। ਨਿਮਾਣੇ ਸਿੱਖ ਵਜੋਂ ਉਹ ਆਏ ਨੇ, ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਕਿ ਕੋਈ ਕਮੀ ਪੇਸ਼ੀ ਨਾ ਰਹੇ ਤੇ ਮਹਿਕਮੇ ਨੂੰ ਵੀ ਅਸੀਂ ਸਖਤ ਆਦੇਸ਼ ਜਾਰੀ ਕੀਤੇ ਨੇ। ਦਰਅਸਲ ਭਾਈ ਜੈਤਾ ਜੀ ਮੈਮੋਰੀਅਲ ਦੀਆਂ ਤਸਵੀਰਾਂ ਦੇ ਨਾਲ ਇਹ ਸਾਰਾ ਜੁੜਿਆ ਹੋਇਆ ਮਾਮਲਾ ਹੈ। ਇਸ ਤੋਂ ਬਿਨਾਂ ਜਿਹੜੇ ਐਮਐਲਏ ਇੰਦਰਬੀਰ ਸਿੰਘ ਨਿੱਜਰ ਨੇ, ਇਹ ਚੀਫ ਖਾਲਸਾ ਦੀਵਾਨ ਦੇ ਨਾਲ ਜੁੜਿਆ ਹੋਇਆ ਮਾਮਲਾ, ਜਿਹੜੇ ਮੈਂਬਰ ਨੇ ਉਹ ਅੰਮ੍ਰਿਤਧਾਰੀ ਨੇ, ਉਸ ਦੇ ਬਾਰੇ ਜਾਣਕਾਰੀ ਮੰਗੀ ਗਈ ਸੀ, ਸਪਸ਼ਟੀਕਰਨ। ਤੇ ਇਸ ਦੇ ਨਾਲ ਹੀ ਜਿਹੜੇ ਡੀਐਸਜੀਐਮਸੀ ਹੈ, ਜਿਹੜੀ ਦਿੱਲੀ ਕਮੇਟੀ ਹੈ, ਉਹਨਾਂ ਦੇ ਵੱਲੋਂ ਇੱਕ ਇਜਲਾਸ ਸੱਦਿਆ ਗਿਆ ਸੀ ਜਿਸ ਨੂੰ ਨਾ ਕਰਵਾਉਣ ਲਈ ਕਿਹਾ ਗਿਆ ਸੀ, ਉਸ ਤੇ ਸਪਸ਼ਟੀਕਰਨ ਮੰਗਿਆ ਗਿਆ। ਅੱਜ ਤਾਂ ਅਕਾਲ ਤਖਤ ਸਾਹਿਬ ਤੇ ਤਰਨਪ੍ਰੀਤ ਸਿੰਘ ਸੌਂਦ, ਐਮਐਲਏ ਇੰਦਰਬੀਰ ਸਿੰਘ ਨਿੱਜਰ ਅਤੇ ਡੀਐਸਜੀਐਮਸੀ ਦਾ ਵੀ ਵਫਦ ਮਿਲਿਆ ਹੈ।
ਉਹਨਾਂ ਦੇ ਨਾਲ ਹੁਣੇ 5-7 ਮਿੰਟ ਪਹਿਲਾਂ ਮੇਰੀ ਮੁਲਾਕਾਤ ਹੋਈ ਹੈ। ਮੈਂ ਆਪਣੇ ਵੱਲੋਂ, ਆਪਣੇ ਵਿਭਾਗ ਵੱਲੋਂ ਉਹਨਾਂ ਨੂੰ ਸਪਸ਼ਟੀਕਰਨ ਦਿੱਤਾ ਔਰ ਜਥੇਦਾਰ ਸਾਹਿਬ ਦੇ ਹੁਕਮ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵਿਭਾਗ ਦੇ ਵਿੱਚ ਕੋਈ ਇੱਕ ਚੰਗਾ ਅਫਸਰ ਐਸਾ ਲਗਾ ਦਿੱਤਾ ਜਾਵੇ ਜਿਸ ਅਫਸਰ ਨੂੰ ਗੁਰਸਿੱਖੀ ਬਾਰੇ, ਸਿੱਖ ਸਿਧਾਂਤਾਂ ਬਾਰੇ ਚੰਗੀ ਤਰ੍ਹਾਂ ਪਤਾ ਹੋਵੇ ਔਰ ਉਹ ਸਾਡੀ ਭਾਸ਼ਾ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੇ ਇਸ ਸਾਰੇ ਜੋ ਸਾਡੀ ਪੰਜਾਬ ਦੀ ਸਾਡੀ ਵਿਰਾਸਤ ਹੈ, ਇਹਨੂੰ ਜਾਣਦਾ ਹੋਵੇ। ਸੋ ਉਹਨਾਂ ਨੇ ਆਪਣਾ ਇਹ ਸੁਝਾਅ ਦਿੱਤਾ ਔਰ ਅਸੀਂ ਉਹਨਾਂ ਦੇ ਸੁਝਾਅ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਅਸੀਂ ਇੱਕ ਤਾਂ ਇਸ ਮਹਿਕਮੇ ਦੇ ਵਿੱਚ ਮੈਂ ਬੇਨਤੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ
ਵਿੱਚ ਉਹ ਕਲੀਅਰ ਕੀਤੀ ਹੈ ਕਿ ਜਿਹੜੀ ਉਹਨਾਂ ਦੀ ਚਿੱਠੀ ਹੈ ਉਹ ਸਾਨੂੰ ਬਹੁਤ ਬਾਅਦ ਚੋਂ ਮਿਲੀ ਹੈ ਔਰ ਜਿਸ ਵਕਤ ਅਰਦਾਸ ਕਰਕੇ ਔਰ ਹੁਕਮਨਾਮਾ ਲੈ ਕੇ ਕਾਰਵਾਈ ਸ਼ੁਰੂ ਹੋ ਕੇ ਕਾਰਵਾਈ ਖਤਮ ਹੋਣ ਦੇ ਕਗਾਰ ਤੇ ਸੀ ਤੇ ਇੱਕ ਮੈਂਬਰ ਜਿਹੜਾ ਸਰਨਾ ਦਲ ਦਾ ਹੈ ਉਹ ਚਿੱਠੀ ਲੈ ਕੇ ਆਉਂਦਾ। ਪਹਿਲੀ ਗੱਲ ਤੇ ਉਹਦੇ ਕੋਲੋਂ ਕੋਈ ਅਥਾਰਟੀ ਨਹੀਂ ਹੈ ਚਿੱਠੀ ਲੈ ਕੇ ਆਉਣ ਦੀ, ਕਿਉਂਕਿ ਉਹ ਇੱਕ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ ਔਰ ਜਿਸ ਤਰੀਕੇ ਦੇ ਨਾਲ ਉਹਨੇ ਡਾਇਸ ਦੇ ਉੱਤੇ ਜਿਹੜਾ ਪੋਡੀਅਮ ਸੀ ਉਹਦੇ ਉੱਤੇ ਚਿੱਠੀ ਸੁੱਟ ਕੇ ਇੱਕਦਮ ਉਹ ਚਲੇ ਗਏ। ਮੀਟਿੰਗ ਖਤਮ ਹੋਣ ਤੋਂ ਬਾਅਦ ਅਸੀਂ ਜ਼ਰੂਰ ਚਿੱਠੀ ਅਸੀਂ ਦੇਖੀ ਔਰ ਸਾਨੂੰ ਬੜਾ ਅਫਸੋਸ ਹੋਇਆ ਕਿ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਵੀ ਚਿੱਠੀ ਆਈ ਹੋਈ ਔਰ ਅਸੀਂ ਉਹਦੀ ਹੁਕਮ ਅਦੂਲੀ ਕਰੀਏ, ਹੋ ਨਹੀਂ ਸਕਦਾ ਸੀ। ਸੋ ਇਸ ਕਰਕੇ ਅਸੀਂ ਉਹਦੇ 'ਚ ਅਸੀਂ ਸਪਸ਼ਟੀਕਰਨ ਸਾਰਾ ਲਿਖਿਆ ਔਰ ਜਥੇਦਾਰ ਸਾਹਿਬ ਨੂੰ ਇਹ ਗੱਲ ਦੱਸੀ ਹੈ ਕਿ ਜਿਹੜੀ ਸ਼੍ਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੌਜੂਦਾ ਟੀਮ ਹੈ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਅਸੀਂ ਕਦੀ ਵੀ ਇਹ ਨਹੀਂ ਹੋ ਸਕਦਾ ਸੀ ਕਿ ਸਾਨੂੰ ਇਹ ਪਹਿਲੇ ਦੱਸਿਆ ਹੁੰਦਾ। ਇੱਕ ਹਫ਼ਤਾ ਪਹਿਲੇ ਅਸੀਂ ਇਹ ਨੋਟਿਸ ਕੱਢਿਆ ਔਰ ਐਨ ਮੌਕੇ ਦੇ ਉੱਤੇ ਚਿੱਠੀ ਕੱਢਣਾ, ਮੈਂ ਸਮਝਦਾ ਕਿ
ਤੇ ਉਧਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਜੀ ਰਾਮ ਜੀ ਨੂੰ ਲੈ ਕੇ ਵਿਰੋਧੀ ਧਿਰਾਂ ਨੂੰ ਘੇਰਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਜੋ ਇੱਕ ਮਤਾ ਲਿਆਂਦਾ ਗਿਆ ਹੈ ਤੇ ਮਤੇ ਦੇ ਵਿੱਚ ਕੋਈ ਡਾਟਾ ਨਹੀਂ ਦਿੱਤਾ ਗਿਆ। ਸੀਐਮ ਸੈਣੀ ਨੇ ਕਿਹਾ ਕਿ ਇੰਡੀ ਗੱਠਜੋੜ ਦਾ ਕੰਮ ਸਿਰਫ ਅਤੇ ਸਿਰਫ ਝੂਠ ਫੈਲਾਉਣਾ ਹੈ ਤੇ ਇਹ ਮਤਾ ਪੂਰੀ ਤਰ੍ਹਾਂ ਸਿਆਸਤ ਤੋਂ ਪ੍ਰੇਰਿਤ ਸੀ। ਸੀਐਮ ਨਾਇਬ ਸੈਣੀ ਦੇ ਵੱਲੋਂ ਵਿਰੋਧੀ ਧਿਰਾਂ ਨੂੰ ਘੇਰਿਆ ਗਿਆ। ਇਸ ਦੇ ਨਾਲ ਹੀ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜਾ ਜੀ ਰਾਮ ਜੀ ਅਤੇ ਮਨਰੇਗਾ ਨੂੰ ਲੈ ਕੇ ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਉਸ ਤੇ ਵੀ ਸੀਐਮ ਨਾਇਬ ਸੈਣੀ ਨੇ ਸਵਾਲ ਚੁੱਕੇ। ਉਹਨਾਂ ਕਿਹਾ ਕਿ ਵਿਰੋਧੀ ਧਿਰਾਂ ਜੀ ਰਾਮ ਜੀ ਤੇ ਝੂਠ ਫੈਲਾ ਰਹੀਆਂ ਨੇ ਤੇ ਕਾਂਗਰਸ ਵੀ ਝੂਠ ਫੈਲਾ ਰਹੀ ਹੈ। ਕਾਂਗਰਸ ਨੇ ਲੋਕ ਸਭਾ ਦੇ ਵਿੱਚ ਇਸ ਸੰਬੰਧੀ ਕੋਈ ਸੁਝਾਅ ਤੱਕ ਨਹੀਂ ਦਿੱਤਾ। ਉਹਨਾਂ ਕਿਹਾ ਕਿ ਇਲਜ਼ਾਮ ਲਾਉਣਾ ਤੇ ਭੱਜ ਜਾਣਾ ਕਾਂਗਰਸ ਦੀ ਪੁਰਾਣੀ ਆਦਤ ਹੈ।
भाई, आपके पास अगर कोई सुझाव था, लोकसभा के अंदर रखना चाहिए था, कह देना चाहिए था। सुझाव तो है नहीं है, जवाब भी कोई नहीं है, वॉकआउट कर जाते हैं, भाग जाते हैं। अगर प्रदेश के लोगों की कोई बात रखनी हो, आपके सामने विधानसभा के अंदर अपने आप वो प्रस्ताव लेकर के आते हैं, अपने आप भाग जाते हैं और उसके बाद फिर लोगों के बीच में जाकर के तरह तरह की अफवाहें फैलाते हैं। अब कांग्रेस और इंडी गठबंधन के लोगों के चेहरे को और उनके चरित्र को प्रदेश के लोग भी, देश के लोग भी समझ रहे हैं। दुष्प्रचार की इस कड़ी में ताजा उदाहरण देखने को मिलता है। 30 दिसंबर को पंजाब विधानसभा में एक प्रस्ताव पारित किया गया और प्रस्ताव जिसमें जो उन्होंने रखा है, ना तो कोई आंकड़ा दिया, कोई आंकड़ा भी नहीं है उसके अंदर और ना ही कोई तथ्य था। गुमराह करना है और गुमराह करके लोगों के बीच में एक झूठ फैलाना है। हमारे जो
ਤੇ ਹੁਣ ਗੱਲ ਸਰਪੰਚ ਕਤਲकांड ਦੀ। ਸਰਪੰਚ ਦਾ ਕਤਲ ਕਰ ਦਿੱਤਾ ਗਿਆ ਸ਼ਰੇਆਮ ਚੱਲਦੇ ਵਿਆਹ ਦੇ ਵਿੱਚ, ਮੈਰਿਜ ਪੈਲੇਸ ਦੇ ਵਿੱਚ। ਤੇ ਇਸੇ ਦੌਰਾਨ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤਰਨਤਾਰਨ ਪਹੁੰਚੇ ਨੇ ਅਤੇ ਮ੍ਰਿਤਕ ਸਰਪੰਚ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ, ਹਮਦਰਦੀ ਜਤਾਈ ਹੈ, ਦੁੱਖ ਵੰਡਾਇਆ ਹੈ, ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਹੈ ਅਮਨ ਅਰੋੜਾ ਦੇ ਵੱਲੋਂ। ਨਾਲ ਹੀ ਭਰੋਸਾ ਵੀ ਦਿੱਤਾ ਗਿਆ ਹੈ ਕਿ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਮੁਲਜ਼ਮਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਅਮਨ ਅਰੋੜਾ ਨੇ ਕਿਹਾ ਕਿ ਮੁਲਜ਼ਮਾਂ ਦਾ ਸਾਥ ਦੇਣ ਵਾਲਿਆਂ ਤੇ ਵੀ ਕਾਰਵਾਈ ਹੋਵੇਗੀ, ਕਾਨੂੰਨ ਵਿਵਸਥਾ ਵਿਗਾੜਨ ਵਾਲਿਆਂ ਤੇ ਵੀ ਐਕਸ਼ਨ ਹੋਵੇਗਾ। ਉਹਨਾਂ ਕਿਹਾ ਕਿ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਪਿਛਲੀਆਂ ਸਰਕਾਰਾਂ ਦੇ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਹੀ ਇਹ ਕੰਡੇ ਬੀਜੇ ਨੇ ਜੋ ਅੱਜ ਸਾਨੂੰ ਚੁਗਣੇ ਪੈ ਰਹੇ ਨੇ। ਅਮਨ ਅਰੋੜਾ ਤਰਨਤਾਰਨ ਪਹੁੰਚੇ, ਪਿੰਡ ਵਲਟੋਹਾ, ਜਿੱਥੋਂ ਦੇ ਸਰਪੰਚ ਜਰਮਲ ਸਿੰਘ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਅਮਨ ਅਰੋੜਾ ਦੇ ਵੱਲੋਂ ਪਰਿਵਾਰ ਦੇ ਨਾਲ ਹਮਦਰਦੀ ਜਤਾਈ ਗਈ ਹੈ, ਦੁੱਖ ਸਾਂਝਾ ਕੀਤਾ ਗਿਆ, ਭਰੋਸਾ ਦਿੱਤਾ ਗਿਆ ਕਿ ਜਲਦ ਮੁਲਜ਼ਮਾਂ ਨੂੰ ਫੜ ਲਿਆ ਜਾਵੇਗਾ, ਗ੍ਰਿਫਤਾਰ ਕਰ ਲਿਆ ਜਾਵੇਗਾ।
ਜਦੋਂ ਦਾ ਕੱਲ੍ਹ ਦਾ ਇਹ ਕਾਰਵਾਈ ਹੋਈ ਹੈ ਉਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਇਹ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਲਾਅ ਐਂਡ ਆਰਡਰ ਦੇ ਨਾਲ ਖੇਡਣ ਦੀ ਕੋਸ਼ਿਸ਼ ਕਰੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ। ਤੇ ਉਹੀ ਹਦਾਇਤਾਂ ਕੱਲ੍ਹ ਫੇਰ ਦੁਬਾਰਾ ਰਿਪੀਟ ਹੋਈਆਂ ਨੇ। ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ, ਇਸ ਜੁਰਮ ਦੇ ਵਿੱਚ ਇਨਵੋਲਵਡ ਰਿਹਾ, ਉਹ ਬਖਸ਼ਿਆ ਨਹੀਂ ਜਾਊਗਾ। ਰੈਗੂਲਰ ਪੁਲਿਸ, ਸੀਨੀਅਰ ਪੁਲਿਸ ਆਫੀਸਰਸ ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ। ਮੈਨੂੰ ਦੱਸਿਆ ਜੀ ਪਰਿਵਾਰ ਨੇ ਕਿ ਪਹਿਲਾਂ ਵੀ ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ। ਮੈਂ ਜੋ ਸਾਡੇ ADGP security ਨੇ ਸ਼੍ਰੀਵਾਸਤਵਾ ਜੀ, ਉਹਨਾਂ ਨੂੰ ਵੀ ਕਹਿ ਦਿੱਤਾ, ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ, ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ। ਔਰ SSP Tarn Taran ਨੂੰ ਵੀ ਕਹਿ ਦਿੱਤਾ, ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਅੱਜ ਦੀ ਫੈਮਿਲੀ ਦੇ ਨਾਲ ਉਹ ਡਿਪਿਊਟ ਹੋ ਜਾਣਗੇ। ਬਹੁਤ ਮਾੜਾ ਹੋਇਆ ਜੀ, ਬਹੁਤ ਮੰਦਭਾਗਾ ਹੈ ਕਿ ਇੱਕ ਦੇਵਤਾ ਇਨਸਾਨ ਜਿਨ੍ਹਾਂ ਨੇ ਸਾਰੀ ਉਮਰ ਇਕੱਲੇ ਪਿੰਡ ਦੇ ਨਹੀਂ ਪੂਰੇ ਇਲਾਕੇ ਦੇ ਜਿਹੜਾ ਕੋਈ ਮਦਦ ਲਈ ਆ ਗਿਆ ਉਹਨੂੰ ਕਦੇ ਖਾਲੀ ਨਹੀਂ ਮੋੜਿਆ ਹੈਗਾ, ਚਾਹੇ ਕਿਸੇ ਗਰੀਬ ਗੁਰਬੇ ਦੀ ਮਦਦ ਦਾ ਮਸਲਾ ਹੈ, ਚਾਹੇ ਜੋ ਮਸਲਾ ਉਹਨਾਂ ਕੋਲ ਲੈ ਕੇ ਆ ਗਿਆ, ਉਹ ਹਮੇਸ਼ਾ ਜਿਵੇਂ ਸਰਪੰਚ ਸਾਹਿਬ ਦੇ ਪਰਿਵਾਰ ਨੇ, ਸਮੁੱਚੇ ਪਿੰਡ ਨੇ, MLA ਸਾਹਿਬ ਨੇ, ਸਾਰਿਆਂ ਨੇ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ। ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ, ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ, MLA, ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ, ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ, ਉਹਨੂੰ ਥਾਣੇ ਚੋਂ ਛੁਡਾਉਂਦਾ ਹੋਊਗਾ ਨਾ।
ਮੈਂ ਹੀ ਇੱਕ ਮਿੰਟ ਕੰਪਲੀਟ ਕਰ ਦੋ। ਜਦੋਂ ਪੁਸ਼ਤ ਪਨਾਹੀਆਂ ਨਹੀਂ ਹੋਣਗੀਆਂ ਤੇ ਇਹ ਕੋਹੜ ਹੈ ਜਿਹੜਾ ਫੇਰ ਹੀ ਵੱਢਿਆ ਜਾਊਗਾ। ਤੇ ਉਹਦੇ ਵਿੱਚ ਅਸੀਂ 100% ਸਪਸ਼ਟ ਹਾਂ ਕਿ ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਛੋਟਾ ਹੈ, ਜਿਹੜਾ ਗੈਂਗਸਟਰਿਜ਼ਮ ਕਰਦਾ, ਜਿਹੜਾ ਕੋਈ ਗੁੰਡਾਗਰਦੀ ਕਰ, ਜਿਹੜਾ ਲਾਅ ਨੂੰ, ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ, ਪਰ ਉਹਦੇ 'ਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਨੇ, ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਤੇ ਉਰੇ ਜਿਹੜੇ ਹੁੰਦੇ ਨੇ ਕਾਂਡ ਕਰਵਾਏ ਜਾਂਦੇ ਨੇ ਜਾਂ ਇਹੋ ਜਿਹੇ ਕਤਲ ਕਰਾਏ ਜਾਂਦੇ ਨੇ ਜਾਂ ਕੋਈ ਫਿਰੌਤੀਆਂ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਨੇ ਜਿਹੜੇ ਉਹ ਇਨਵੋਲਵ ਕਰ ਲਏ ਜਾਂਦੇ ਨੇ। ਹੁਣ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ, ਉਹ ਕੰਮ ਕੇਂਦਰ ਸਰਕਾਰ ਦਾ ਹੈ।
ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ। ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ। ਲੋਕਾਂ ਨੂੰ ਜਾਨ ਮਾਲ ਦੀ ਹਿਫਾਜ਼ਤ ਆਪ ਕਰਨੀ ਪੈਣੀ ਆਪਣੀ। ਮੈਂ ਸੋਚ ਰਿਹਾ ਸੀ ਵਿਆਹ 'ਚ ਬੈਠੇ ਆ ਯਾਰ, ਸਾਡੇ ਮਗਰ ਕਈ ਵਾਰੀ ਅਸੀਂ ਕਹਿੰਦੇ ਆ ਵੀ ਸਿਕਿਉਰਿਟੀ ਵਾਲਿਆਂ ਨੂੰ ਖਾਣਾ ਖਾਣ ਜਾਂਦੇ ਰਹੋ, ਜਮਾਂ ਹੱਦ ਹੋ ਗਈ। ਫਿਰ ਤੁਸੀਂ ਦੇਖ ਲਓ ਕਬੱਡੀ ਪਲੇਅਰ ਦਾ ਦਿਨ ਦਿਹਾੜੇ ਡੀਐਸਪੀ ਐਸਪੀਆਂ ਦੀ ਨਿਗਰਾਨ ਦੇ ਵਿੱਚ ਮੋਹਾਲੀ ਦੇ ਵਿੱਚ ਕਤਲ ਹੋ ਗਿਆ। ਸੋ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ, ਪੰਜਾਬ ਬਿਲਕੁਲ ਰੱਬ ਸਹਾਰੇ ਹੈ। ਸੱਚੇ ਪਾਤਸ਼ਾਹ ਹੀ ਕਿਰਪਾ ਕਰੇ, ਨਹੀਂ ਤਾਂ ਆਮ ਆਦਮੀ ਪਾਰਟੀ ਨੇ ਔਰ ਇਹਨਾਂ ਨੇ ਪੰਜਾਬ ਮੁਕਾਤਾ ਹੈ ਸਰਕਾਰ ਨੇ। ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹਦੇ ਵੱਲ ਧਿਆਨ ਨਹੀਂ ਹੈ, ਕੋਈ ਕਦੇ ਬਿਆਨ ਨਹੀਂ ਦਿੱਤਾ। ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ, ਕ੍ਰਾਈਮ ਆਪੇ ਘਟ ਗਿਆ, ਤੁਸੀਂ ਪਰਚਾ ਹੀ ਨਹੀਂ ਦਰਜ ਕਰਦੇ। ਲੋਕ ਡਰਦੇ ਤੁਹਾਨੂੰ ਦੱਸਦੇ ਹੀ ਨਹੀਂ ਵੀ ਸਾਡੇ ਤੋਂ ਕਿੰਨੇ ਲੋਕ ਫਿਰੌਤੀਆਂ ਲੈ ਗਏ।
ਅੰਮ੍ਰਿਤਸਰ ਸੇ ਜਿੱਥੇ ਇੱਕ ਵਿਆਹ ਦੇ ਵਿੱਚ ਐਮਐਲਏ ਦੇ ਮੌਜੂਦਗੀ ਵਿੱਚ, ਪੁਲਿਸ ਦੀ ਮੌਜੂਦਗੀ ਵਿੱਚ ਇੱਕ ਆਮ ਆਦਮੀ ਦੇ ਸਰਪੰਚ ਨੂੰ ਗੋਲੀਆਂ ਨਾਲ ਉਡਾਤਾ। ਉਸ ਤੋਂ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦੇ ਦਿਨ ਦਿਹਾੜੇ ਕਤਲ, ਉਸ ਤੋਂ ਇੱਕ ਦਿਨ ਪਹਿਲੇ ਇੱਕ ਬੀਬੀ ਨੂੰ ਉਹਦਾ ਦਿਨ ਦਿਹਾੜੇ ਮਤਲਬ ਰੋਜ਼ ਦੀ ਰੋਜ਼ ਇਹੋ ਜਿਹੀ ਵਾਰਦਾਤਾਂ ਕਿਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕੋਈ ਗੈਂਗਸਟਰ ਮਾਰਿਆ ਗਿਆ, ਕਿ ਕੋਈ ਮਾਰਨ ਵਾਲੇ ਨੂੰ ਫੜ ਕੇ ਪੁਲਿਸ ਨੇ ਅੰਦਰ ਕੀਤਾ। ਬਸ ਆਹੀ ਆਪਾਂ ਇੱਥੇ ਬਠਿੰਡੇ 'ਚ ਖੜੇ ਹਾਂ, ਮੇਲਾ ਰਾਮ ਜੀ ਜਿਹੜੇ ਪ੍ਰਧਾਨ ਸੀਗੇ, ਦੁਕਾਨ ਤੇ ਬਾਹਰ ਬੈਠੇ, ਉਹਨਾਂ ਨੂੰ ਦਿਨ ਦਿਹਾੜੇ ਮਾਰਤਾ। ਉਹ ਵੈਲਵੇਅਰ ਵਾਲੇ ਫਿਰੋਜ਼ਪੁਰ 'ਚ ਇੰਨੇ ਨਾਮੀ ਦੁਕਾਨਦਾਰ, ਉਹਨਾਂ ਨਾ ਕੋਈ ਦੁਕਾਨਦਾਰ, ਨਾ ਕੋਈ ਵਪਾਰੀ, ਨਾ ਕੋਈ ਆਮ ਇਨਸਾਨ ਪੰਜਾਬ 'ਚ ਕੋਈ ਸੁਰੱਖਿਅਤ ਨਹੀਂ ਹੈ। ਲੇਕਿਨ ਮੁੱਖ ਮੰਤਰੀ ਤੇ ਆਮ ਆਦਮੀ ਸਰਕਾਰ ਬੇਪਰਵਾਹ ਹੈ। ਉਹ ਕਰਜ਼ੇ ਦੇ ਉੱਤੇ ਕਰਜ਼ੇ ਲੈ ਕੇ ਬਸ ਪੈਸੇ ਕਮਾਉਣ 'ਚ ਲੱਗੀ ਹੋਈ ਹੈ ਕਿ ਪੰਜਾਬ ਦੀ ਹਰ ਜਾਇਦਾਦ ਨੂੰ ਵੇਚ ਕੇ ਪੈਸੇ ਕਮਾ ਲਈਏ। ਕੇਜਰੀਵਾਲ ਤੇ ਉਹਨਾਂ ਦੀ ਗੈਂਗ ਦੀ ਜਿਹੜੀ ਲੁੱਟ ਚੱਲ ਰਹੀ ਹੈ, ਇੱਕ ਪਾਸੇ ਗੈਂਗਸਟਰ ਲੁੱਟੀ ਜਾ ਰਹੇ ਨੇ, ਇੱਕ ਪਾਸੇ ਸਰਕਾਰ ਪੰਜਾਬ ਦੇ ਹੱਕਾਂ ਨੂੰ ਲੁੱਟੀ ਜਾ ਰਹੀ ਹੈ, ਤੇ ਪੰਜਾਬੀ ਕਿੱਥੇ ਜਾਣ?
ਪੰਜਾਬ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਿਚਲੇ ਲੈਵਲ ਤੇ ਪਹੁੰਚ ਚੁੱਕੀ ਹੈ। ਅੱਗੇ ਅਪਰਾਧੀ ਮੂੰਹ ਢੱਕ ਕੇ ਆਉਂਦੇ ਸੀ, ਹੁਣ ਅਪਰਾਧੀ ਖੁੱਲੇ ਆਮ ਆਉਂਦੇ ਨੇ।
ਦਿਨ ਦਿਹਾੜੇ ਆਉਂਦੇ ਨੇ, ਮੈਰਿਜ ਪੈਲੇਸ ਵਰਗੀ ਭੀੜ ਭਾੜ ਵਾਲੀ ਜਗ੍ਹਾ 'ਚ ਸੈਂਕੜੇ ਲੋਕਾਂ ਦੇ ਸਾਹਮਣੇ ਸਰਪੰਚ ਨੂੰ ਗੋਲੀ ਮਾਰਤੀ ਜਾਂਦੀ ਹੈ ਔਰ ਅਪਰਾਧੀ ਆਰਾਮ ਨਾਲ ਉੱਥੋਂ ਚਲੇ ਜਾਂਦੇ ਨੇ। ਕਦੀ ਖਿਲਾੜੀ ਦੀ ਹੱਤਿਆ, ਕਦੀ ਨੇਤਾ ਦੀ ਹੱਤਿਆ, ਕਦੀ ਵਪਾਰੀ ਦੀ ਹੱਤਿਆ। ਪੰਜਾਬ ਦੇ ਅੰਦਰ ਭੈ ਦਾ ਵਾਤਾਵਰਣ ਹੈ, ਡਰ ਦਾ ਵਾਤਾਵਰਣ ਹੈ, ਖੌਫ ਦਾ ਵਾਤਾਵਰਣ ਚੱਲ ਰਿਹਾ। ਪੂਰਾ ਪੰਜਾਬ ਖੌਫ 'ਚ ਹੈ। ਵਕੀਲ, ਡਾਕਟਰ, ਇੰਜੀਨੀਅਰ, ਵਪਾਰੀ, ਕਿਸਾਨ, ਉਦਯੋਗਪਤੀ ਰੰਗਦਾਰੀ ਦੇ ਫੋਨਾਂ ਤੋਂ ਦੁਖੀ ਹੋਏ। ਲਗਾਤਾਰ ਗੈਂਗਿਜ਼ਮ ਦੇ ਨਾਮ ਤੇ ਪੰਜਾਬ ਨੂੰ ਡਰਾਇਆ ਜਾ ਰਿਹਾ ਹੈ, ਮਾਫੀਆ ਦੰਦਨਾ ਰਿਹਾ।
ਪਰ